ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਮਤ ਤੇ ਪੜਦਾ ਵੀਡੀਓ ਦੀ, ਜਿਸ ਵਿੱਚ ਕਿ ਪ੍ਰੀਤ ਦੀ ਮੰਮੀ ਮਨ ਬਣਾ ਲੈਂਦੀ ਹੈ ਪ੍ਰੀਤ ਨੂੰ ਮਿਲਣ ਦਾ। ਉਹ ਸੋਚਦੀ ਹੈ ਕਿ ਪਤਾ ਨਹੀਂ ਪ੍ਰੀਤ ਨੇ ਕਿਹੜੀ ਗੱਲ ਹੈ ਜੋ ਮੇਰੇ ਨਾਲ ਕਰਨੀ ਹੈ, ਚੱਲ ਉਸ ਨੂੰ ਇੱਕ ਵਾਰੀ ਮਿਲ ਲੈਂਦੀ ਹਾਂ। ਫਿਰ ਉਹ ਅਮਨ ਨੂੰ ਫੋਨ ਲਾ ਕੇ ਕਹਿੰਦੀ ਹੈ ਕਿ ਪ੍ਰੀਤ ਨੂੰ ਕਹਿ ਮੈਂ ਤੈਨੂੰ ਇੱਕ ਵਾਰੀ ਮਿਲ ਲੈਂਦੀ ਹਾਂ, ਉਹ ਸਕੂਲ ਦੀ ਗਰਾਊਂਡ ਵਿੱਚ ਆ ਜਾਵੇ। ਫਿਰ ਅਮਨ ਵੀ ਪ੍ਰੀਤ ਨੂੰ ਫੋਨ ਲਾ ਕੇ ਦੱਸ ਦਿੰਦੀ ਹੈ ਕਿ ਪ੍ਰੀਤ, ਤੇਰੀ ਮੰਮੀ ਤੈਨੂੰ ਮਿਲਣ ਲਈ ਮੰਨ ਗਈ ਹੈ ਅਤੇ ਹੁਣ ਤੂੰ ਆਪਣੀ ਮੰਮੀ ਨੂੰ ਜਾ ਕੇ ਮਿਲ ਲਾ। ਅਤੇ ਇਹ ਗੱਲ ਸੁਣ ਕੇ ਪ੍ਰੀਤ ਵੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ। ਪ੍ਰੀਤ ਕਹਿੰਦੀ, ਚੱਲ ਮੰਮੀ ਤਾਂ ਮੈਨੂੰ ਮਿਲਣ ਲਈ ਮੰਨ ਗਈ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ। ਫਿਰ ਉਹ ਸੋਚਦੀ ਹੈ ਕਿ ਮੈਂ ਮੰਮੀ ਨੂੰ ਇਕੱਲੀ ਕਿਸ ਤਰ੍ਹਾਂ ਮਿਲਾਂ, ਮੈਂ ਤਾਂ ਘਰੋਂ ਇਕੱਲੀ ਜਾ ਵੀ ਨਹੀਂ ਸਕਦੀ। ਫਿਰ ਉਹ ਸੰਦੀਪ ਕੋਲ ਜਾਂਦੀ ਆ ਅਤੇ ਸੰਦੀਪ ਦੇ ਤਰਲੇ ਕੱਢਦੀ ਆ ਕਿ ਇੱਕ ਵਾਰੀ ਮੈਨੂੰ ਮੰਮੀ ਨਾਲ ਮਿਲਾ ਦੇ, ਮੇਰੀ ਮੰਮੀ ਮੈਨੂੰ ਮਿਲਣ ਲਈ ਮੰਨ ਗਈ ਹੈ। ਪਰ ਸੰਦੀਪ ਨਾਂਹ ਕਰ ਦਿੰਦੀ ਹੈ ਕਿ ਮੈਂ ਤੈਨੂੰ ਕਿਸ ਤਰ੍ਹਾਂ ਲੈ ਕੇ ਜਾਵਾਂ ਤੇਰੀ ਮੰਮੀ ਕੋਲ, ਜੇ ਘਰੇ ਪਤਾ ਲੱਗ ਗਿਆ ਤਾਂ ਬਹੁਤ ਜ਼ਿਆਦਾ ਲੜਾਈ ਪਊਗੀ। ਫਿਰ ਸੰਦੀਪ ਕਹਿੰਦੀ, ਨਹੀਂ ਦੀਦੀ, ਪਲੀਜ਼ ਇੱਕ ਵਾਰੀ ਤੁਸੀਂ ਮੇਰੀ ਗੱਲ ਮੰਨੋ, ਮੈਨੂੰ ਮੇਰੀ ਮੰਮੀ ਨਾਲ ਮਿਲਾ ਦਿਓ। ਫਿਰ ਸੰਦੀਪ ਮੰਨ ਜਾਂਦੀ ਹੈ। ਫਿਰ ਉਹ ਸੋਚਦੀ ਹੈ ਕਿ ਮੈਂ ਘਰੇ ਕਿਹੜਾ ਬਹਾਨਾ ਲਾਵਾਂ ਕਿ ਜਿਸ ਦਾ ਮੈਂ ਅਤੇ ਪ੍ਰੀਤ ਦੋਵੇਂ ਜਾ ਸਕੀਏ। ਫਿਰ ਉਹ ਕਹਿੰਦੀ ਹੈ ਕਿ ਚੱਲ ਕਰਨ ਦੇ ਸਕੂਲ ਦਾ ਬਹਾਨਾ ਲਾ ਦਿੰਦੀ ਹਾਂ ਕਿ ਕਰਨ ਦੇ ਸਕੂਲੋਂ ਫੋਨ ਆਇਆ ਹੈ, ਜ਼ਰੂਰੀ ਸਕੂਲ ਜਾਣਾ ਹੈ। ਫਿਰ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੈਂ ਕਰਨ ਦੇ ਸਕੂਲ ਜਾਣਾ ਆ, ਮੈਂ ਇਕੱਲੀ ਕਿਸ ਤਰ੍ਹਾਂ ਸਕੂਲ ਜਾਵਾਂਗੀ, ਮੈਂ ਸੋਚਦੀ ਹਾਂ ਕਿ ਪ੍ਰੀਤ ਨੂੰ ਨਾਲ ਲੈ ਜਾਂਦੀ ਹਾਂ ਅਤੇ ਅਸੀਂ ਛੇਤੀ ਛੇਤੀ ਵਾਪਸ ਆ ਜਾਂਗੀਆਂ। ਪਹਿਲਾਂ ਤਾਂ ਉਸਦੀ ਸੱਸ ਨਹੀਂ ਮੰਨਦੀ, ਫਿਰ ਉਹ ਕਹਿੰਦੀ ਹੈ ਕਿ ਚੱਲ ਜੇ ਤੂੰ ਖੜ੍ਹਨਾ ਆ ਤਾਂ ਲੈ ਜਾ, ਪਰ ਜੇ ਕੋਈ ਘਰ ਦੇ ਵਿੱਚ ਕਲੇਸ਼ ਹੋਇਆ ਤਾਂ ਇਸਦੀ ਜ਼ਿੰਮੇਵਾਰ ਤੂੰ ਹੀ ਹੋਵੇਂਗੀ। ਫਿਰ ਸੰਦੀਪ ਬੋਲਦੀ ਹੈ ਕਿ ਅੱਗੇ ਕਿਹੜਾ ਕਦੇ ਘਰ ਵਿੱਚ ਕੋਈ ਕਲੇਸ਼ ਨਹੀਂ ਹੋਇਆ ਜਿਹੜਾ ਅੱਜ ਨਵਾਂ ਹੋਣਾ ਆ। ਫਿਰ ਇੰਨੀ ਗੱਲ ਕਰਕੇ ਸੰਦੀਪ ਅਤੇ ਪ੍ਰੀਤ ਦੋਨੋਂ ਜਣੀਆਂ ਚਲੀਆਂ ਜਾਂਦੀਆਂ ਨੇ। ਇੱਧਰ ਪ੍ਰੀਤ ਦੀ ਮੰਮੀ ਵੀ ਸੋਚਾਂ ਸੋਚ ਰਹੀ ਹੁੰਦੀ ਹੈ, ਨਾਲੇ ਘਬਰਾ ਰਹੀ ਹੁੰਦੀ ਹੈ ਕਿ ਮੈਂ ਘਰੋਂ ਆ ਤਾਂ ਗਈ, ਕਿਤੇ ਸੋਨੂੰ ਜੀਤਾ ਨੂੰ ਪਤਾ ਹੀ ਨਾ ਲੱਗ ਜਾਵੇ ਕਿ ਮੈਂ ਪ੍ਰੀਤ ਨੂੰ ਮਿਲਣ ਗਈ ਹਾਂ। ਪਤਾ ਨਹੀਂ ਪਰ ਪ੍ਰੀਤ ਨੇ ਵੀ ਕਿਹੜੀ ਗੱਲ ਹੈ ਜਿਹੜੀ ਮੇਰੇ ਨਾਲ ਕਰਨੀ ਹੈ। ਇੱਧਰ ਪ੍ਰੀਤ ਜਦੋਂ ਆਪਣੀ ਮੰਮੀ ਨੂੰ ਦੇਖ ਲੈਂਦੀ ਹੈ ਤਾਂ ਭੱਜੀ ਭੱਜੀ ਆਪਣੀ ਮੰਮੀ ਵੱਲ ਆਉਂਦੀ ਹੈ ਅਤੇ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਫਿਰ ਸੰਦੀਪ ਬੋਲਦੀ ਹੈ ਕਿ ਪ੍ਰੀਤ, ਰੋਵੋ ਨਾ, ਤੁਸੀਂ ਬਹਿ ਕੇ ਇੱਕ ਦੂਜੇ ਨਾਲ ਆਪਣੀ ਗੱਲ ਕਰੋ। ਫਿਰ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਬੋਲਦੀ ਹੈ ਕਿ ਪ੍ਰੀਤ, ਆਹ ਤੂੰ ਕਿਹੜੀ ਹਾਲਤ ਬਣਾਈ ਹੈ? ਪਹਿਲਾਂ ਤੂੰ ਸਾਡੇ ਘਰ ਵਿੱਚ ਕਿੱਡਾ ਸੋਹਣਾ ਰਹਿੰਦੀ ਹੁੰਦੀ ਸੀ, ਕਿੱਡਾ ਸੋਹਣਾ ਕੱਪੜਾ ਲੀੜਾ ਪਾਉਂਦੀ ਹੁੰਦੀ ਸੀ, ਆਹ ਤੇਰੀ ਵਿਆਹ ਵਾਲੀ ਹਾਲਤ ਆ, ਤੂੰ ਬਣੀ ਕੀ ਪਈ ਆ? ਇੱਧਰ ਪ੍ਰੀਤ ਵੀ ਆਪਣੀ ਮੰਮੀ ਨੂੰ ਰੋ ਰੋ ਕੇ ਸਾਰਾ ਕੁਛ ਦੱਸਦੀ ਹੈ ਅਤੇ ਨਾਲ ਹੀ ਇਹ ਬੋਲਦੀ ਹੈ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਆ।
ਪਤਾ ਨਹੀਂ ਕਿਉਂ ਮੇਰੀ ਮੱਤ ਤੇ ਪੜਦਾ ਪੈ ਗਿਆ, ਮੈਂ ਇਹ ਕਦਮ ਚੁੱਕ ਲਿਆ। ਵਿੱਕੀ ਵੀ ਕੋਈ ਕੰਮ ਨਹੀਂ ਕਰਦਾ ਤੇ ਜਦੋਂ ਮੈਂ ਉਸਨੂੰ ਕੰਮ ਵੱਲੋਂ ਕਹਿੰਦੀ ਹਾਂ ਤਾਂ ਮੇਰੇ ਨਾਲ ਲੜਾਈ ਕਰਦਾ ਹੈ। ਮੇਰੀ ਸੱਸ ਵੀ ਮੈਨੂੰ ਬਹੁਤ ਮਿਹਣੇ ਮਾਰਦੀ ਆ। ਫਿਰ ਪ੍ਰੀਤ ਦੀ ਮੰਮੀ ਕਹਿੰਦੀ ਹੈ ਕਿ ਪ੍ਰੀਤ, ਇਹ ਕੰਮ ਤਾਂ ਹੋਣਾ ਹੀ ਸੀ ਜਦੋਂ ਤੂੰ ਆਪਣੀ ਮਰਜ਼ੀ ਕੀਤੀ ਹੈ, ਪਰ ਹੁਣ ਅਸੀਂ ਇਸ ਦੇ ਵਿੱਚ ਕੁਝ ਨਹੀਂ ਕਰ ਸਕਦੇ। ਮੈਂ ਤੈਨੂੰ ਅੱਜ ਆਖਰੀ ਵਾਰ ਮਿਲਣ ਆਈ ਹਾਂ, ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਮਿਲਣ ਨਹੀਂ ਆਵਾਂਗੀ। ਇਹ ਗੱਲ ਕਰਕੇ ਫਿਰ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਮਿਲ ਕੇ ਚਲੀ ਜਾਂਦੀ ਹੈ, ਪਰ ਪ੍ਰੀਤ ਬਹੁਤ ਰੋਕਦੀ ਆ, ਪਰ ਉਸਦੀ ਮੰਮੀ ਨਹੀਂ ਰੋਕਦੀ। ਫਿਰ ਸੰਦੀਪ ਉਸ ਨੂੰ ਬੋਲਦੀ ਹੈ ਕਿ ਪ੍ਰੀਤ, ਰੋ ਨਾ, ਚੱਲ ਹੁਣ ਆਪਾਂ ਘਰ ਚੱਲੀਏ। ਤਾਂ ਪ੍ਰੀਤ ਬੋਲਦੀ ਹੈ ਕਿ ਨਹੀਂ ਦੀਦੀ, ਮੈਂ ਘਰ ਨਹੀਂ ਜਾਣਾ, ਮੈਨੂੰ ਇੱਥੇ ਹੀ ਰਹਿਣ ਦਿਓ। ਮੇਰਾ ਹੁਣ ਉਸ ਘਰ ਵਿੱਚ ਕੌਣ ਹੈ ਜਿਸ ਨੂੰ ਮੇਰੀ ਪਰਵਾਹ ਹੈ? ਮੇਰੇ ਤਾਂ ਨਾ ਹੀ ਪੇਕੇ ਰਹੇ ਤੇ ਨਾ ਹੀ ਮੇਰੇ ਸਹੁਰੇ। ਫਿਰ ਸੰਦੀਪ ਪ੍ਰੀਤ ਨੂੰ ਸਮਝਾਉਂਦੀ ਆ ਕਿ ਨਹੀਂ, ਤੂੰ ਦਿਲ ਨਾ ਛੱਡ, ਆਪਾਂ ਕੋਈ ਨਾ ਕੋਈ ਮਸਲੇ ਦਾ ਹੱਲ ਜ਼ਰੂਰ ਲੱਭਾਂਗੇ। ਫਿਰ ਸੰਦੀਪ ਪ੍ਰੀਤ ਨੂੰ ਲੈ ਕੇ ਚਲੀ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।